ਕਿਸਾਨ ਵੀਰੋ, ਜਦੋਂ ਆਪਾਂ ਝੋਨੇ 'ਚ ਥੋੜ੍ਹਾ ਜਿਹਾ ਪਾਣੀ ਸੁਕਾਉਂਦੇ ਹਾਂ ਤਾਂ ਆਪਣੇ ਨਾ ਵੱਟਾਂ ਦੇ ਨਾਲ ਝੋਨੇ ਦੇ ਬੂਟੇ ਆ ਜਿਹੜੇ ਸੁੱਕਣ ਲੱਗ ਜਾਂਦੇ ਆ ਤੇ ਤੁਸੀਂ ਪੱਟ ਕੇ ਦੇਖੋਗੇ ਜਿਹੜਾ ਬੂਟਾ ਥੱਲਿਓਂ ਖਾਧਾ ਜਾਂਦਾ ਹੈਗਾ। ਇਹ ਜਿਹੜਾ ਸਿਉਂਕ ਦੇ ਕਾਰਨ ਸਮੱਸਿਆ ਆਉਂਦੀ ਹੈ, ਵੱਟਾਂ ਦੇ ਨਾਲ ਆਉਂਦੀ ਹੈ ਕਿ ਵਿੱਚ ਕੋਈ ਜ਼ਿਆਦਾ ਸਮੱਸਿਆ ਨਹੀਂ ਆਉਂਦੀ। ਜ਼ਿਆਦਾਤਰ ਏਰੀਏ ਦੇ ਵਿੱਚ ਆ ਜਿਹੜੀ ਸਿਉਂਕ ਆ ਜਿਹੜੀ ਵੱਟਾਂ ਦੇ ਨਾਲ ਹੀ ਹੁੰਦੀ ਹੈਗੀ ਤੇ ਕਈ ਏਰੀਆ ਦੇ ਵਿੱਚ ਇੱਦਾਂ ਦੀ ਵੀ ਇਹਦੇ ਸਾਰੇ ਖੇਤ ਦੇ ਵਿੱਚ ਵੀ ਸਮੱਸਿਆ ਆਉਂਦੀ ਆ, ਪਰ ਬਹੁਤੇ ਖੇਤਰ ਇਹੋ ਜਿਹੇ ਆ ਕਿ ਵੱਟਾਂ ਦੇ ਨਾਲ ਥੋੜ੍ਹੀ ਬਹੁਤੀ ਸਮੱਸਿਆ ਆਉਂਦੀ ਹੈ। ਤੇ ਕਿਸਾਨ ਵੀਰੋ, ਤੁਸੀਂ ਕਰਨਾ ਕੀ ਹੈ, ਜੇ ਤੁਹਾਡੇ ਕੋਲੇ ਅੱਠ ਦਸ ਕਿੱਲੇ ਆ, ਤੁਸੀਂ ਇੱਕ ਲੀਟਰ ਆ ਜਿਹੜਾ ਕਲੋਰੋ ਦਾ ਲਿਆ ਕੇ ਤੇ ਪਾਣੀ ਭਰ ਕੇ ਸਾਈਡਾਂ ਦੇ ਚਾਹੇ ਤੂਤਰੀ ਬਣਾ ਕੇ ਨਾਲ ਨਾਲ ਵੱਟਾਂ ਦੇ ਕਲੋਰੋ ਪਾ ਦਿਓ, ਤੁਹਾਡਾ ਮਸਲਾ ਹੱਲ ਹੋ ਜਾਣਾ। ਸਾਰੇ 'ਚ ਕਲੋਰੋ ਪਾਉਣ ਦਾ ਕੋਈ ਫਾਇਦਾ ਨਹੀਂਗਾ। ਐਵੇਂ ਨਾ ਕਿਤੇ ਇਹ ਦੇ ਚੀਜ਼ ਦੇਖ ਕੇ ਸਾਰੇ 'ਚ ਢੋਲੀਆਂ ਚੱਕ ਲਿਓ। ਸਾਈਡਾਂ 'ਤੇ ਤੁਸੀਂ ਕਲੋਰੋ ਪਾਓ, ਐਵੇਂ ਵਾਧੂ ਖਰਚੇ ਤੋਂ ਬਚੋ। ਇਹਦੇ ਨਾਲ ਹੀ ਤੁਹਾਡਾ ਹੱਲ ਹੋ ਜਾਣਾ ਗਾ। ਸਿਉਂਕ ਹੁੰਦੀ ਹੈ ਜਾਂ ਇੱਕ ਛੋਟਾ ਜਿਹਾ ਕੀੜਾ ਜਿਹਾ ਹੁੰਦਾ, ਤੁਸੀਂ ਪੱਟ ਕੇ ਦੇਖੋਗੇ ਚਿੱਟਾ ਜਿਹਾ ਸੁੰਡੀ ਟੈ ਵਰਗਾ, ਉਹ ਖਾਂਦਾ ਤੇ ਜਾਂ ਫਿਰ ਇਹ ਸਿਉਂਕ ਕਰਕੇ ਹੋ ਜਾਂਦੇ ਹੈਗੇ। ਤੇ ਸਾਈਡਾਂ 'ਤੇ ਤੁਸੀਂ ਕਲੋਰੋ ਪਾ ਦਿਓ, ਇੱਕ ਲੀਟਰ ਲਿਆਓ, ਅੱਠ ਦਸ ਕਿੱਲੇ ਆ, ਤੁਹਾਡਾ ਵਧੀਆ ਸਰ ਜਾਣਾ ਗਾ। ਵਾਧੂ ਖਰਚੇ ਤੋਂ ਬਚੋ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿਸਾਨ ਵੀਰਾਂ ਨਾਲ।